City Home News ਤੇ ਤੁਹਾਡਾ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਕਿ ਲੁਧਿਆਣੇ ਦੇ ਵਿੱਚ ਵੈਸਟ ਦੀ ਚੋਣ ਜਿਹੜੀ ਹੋਈ ਹੈ, ਉਹਦੇ 'ਚ ਬੜਾ ਰੋਚਕ ਦੇਖਣ ਨੂੰ ਮਿਲਿਆ, ਚਾਹੇ ਉਹ ਇਲੈਕਸ਼ਨ ਕੈਂਪੇਨ ਦੇ ਦੌਰਾਨ ਇੱਕ ਦੂਜੇ ਦੇ ਉੱਪਰ ਪਾਰਟੀਆਂ ਨੇ ਜੋ ਲਾਂਛਨ ਲਾਏ ਉਹਦੀ ਗੱਲ ਹੋਵੇ, ਜਾਂ ਇੱਕ ਦੂਜੇ ਨੂੰ ਟਾਰਗੇਟ ਕੀਤਾ ਹੋਵੇ ਉਹਦੀ ਗੱਲ ਹੋਵੇ, ਪਰ ਵੈਸਟ ਦੇ ਲੋਕਾਂ ਨੇ ਕੋਈ ਜ਼ਿਆਦਾ ਸਰਗਰਮੀ ਜਾਂ ਕੋਈ ਜ਼ਿਆਦਾ ਅ, ਕਹਿ ਸਕਦੇ ਹਾਂ ਸੀਰੀਅਸਨੈਸ ਇਸ ਚੋਣ ਮੁਹਿੰਮ ਦੇ ਵਿੱਚ ਨਹੀਂ ਦਿਖਾਈ ਦਿੱਤੀ, ਕਿਉਂਕਿ ਇਕਵੰਜਾ ਪੁਆਇੰਟ ਤਿੰਨ ਪਰਸੈਂਟ ਜਿਹੜੀ VOTING ਹੈ ਉਹ ਹੋਈ ਹੈ। ਇਲੈਕਸ਼ਨ ਕਮਿਸ਼ਨ ਦੇ ਹਿਸਾਬ ਨਾਲ VOTING ਘੱਟ ਹੋਈ। ਵੈਸਟ ਦੇ ਲੋਕ ਜਿਸ ਢੰਗ ਨਾਲ ਜ਼ਿਆਦਾ ਜ਼ੋਰ ਲੱਗਾ ਹੋਇਆ ਸੀ ਇਲੈਕਸ਼ਨ ਦੇ ਵਿੱਚ, ਹਰ ਪਾਰਟੀ ਵੱਲੋਂ ਜ਼ੋਰ ਲਗਾਇਆ ਜਾ ਰਿਹਾ ਸੀ, ਝੰਡੇ ਡੰਡੇ ਔਰ ਵਰਕਰ ਵੈਸਟ ਦੀ ਜਿਹੜੀ ਕੰਸਟੀਚੁਐਂਸੀ ਉਹਦੇ 'ਚ ਹਮੇਸ਼ਾ ਮਿਲਦੇ ਸੀ, ਗੱਡੀਆਂ ਮਿਲਦੀਆਂ ਸੀ, ਲੋਕਾਂ ਦੇ ਵਲੰਟੀਅਰ ਮਿਲਦੇ ਸੀ, ਕਿਉਂਕਿ ਚਾਰ ਪਾਰਟੀਆਂ ਦੇ ਵਲੰਟੀਅਰ ਕਿਤੇ ਨਾ ਕਿਤੇ ਘੁੰਮਦੇ ਸੀ ਔਰ ਚਾਰ ਪਾਰਟੀਆਂ ਦੇ ਵਲੰਟੀਅਰ ਦੇ ਆਪਸ ਦੇ ਵਿੱਚ ਜਿਹੜੀਆਂ ਅ, ਮੀਟਿੰਗਾਂ ਦਾ ਦੌਰ ਸੀ ਉਹ ਵਰਕਰਾਂ ਨਾਲ ਲਗਾਤਾਰ ਜਾਰੀ ਸੀ, ਕਿਉਂਕਿ ਸਰਗਰਮੀ ਚੱਲ ਰਹੀ ਸੀ। ਪਰ ਵੈਸਟ ਦੇ ਲੋਕ ਉਸ ਦਲੇਰੀ ਨਾਲ ਬੂਥਾਂ ਦੇ ਉੱਪਰ ਨਹੀਂ ਪਹੁੰਚ ਪਾਏ। ਇਕਵੰਜਾ ਪੁਆਇੰਟ ਤਿੰਨ ਪਰਸੈਂਟ ਜਿਹੜੀ ਵੋਟ ਪਰਸੈਂਟ ਉਹ ਹੋਈ ਹੈ, ਉਹ ਅਮੂਮਨ ਬਾਕੀ ਜਿਹੜੇ ਪਿਛਲੇ ਇਲੈਕਸ਼ਨ ਲੰਘੇ ਨੇ, ਚਾਹੇ ਉਹ ਦੋ ਹਜ਼ਾਰ ਬਾਈ ਹੋਵੇ, ਚਾਹੇ ਉਹ ਲੋਕ ਸਭਾ ਹੋਵੇ, ਚਾਹੇ ਦੋ ਹਜ਼ਾਰ ਸਤਾਰਾਂ ਹੋਵੇ, ਚਾਹੇ ਦੋ ਹਜ਼ਾਰ ਬਾਰਾਂ ਹੋਵੇ, ਉਹਨਾਂ ਦੇ ਮੁਕਾਬਲੇ ਇਹ ਜਿਹੜੀ ਪਰਸੈਂਟੇਜ ਹੈ ਬਹੁਤ ਘੱਟ ਹੈ, ਦਸ ਬਾਰਾਂ ਪਰਸੈਂਟ ਵੋਟ ਜਿਹੜੀ ਹੈ ਘੱਟ ਪਈ। ਇਹਦੇ ਨਾਲ ਜਿਹੜੇ ਸਮੀਕਰਨ ਨੇ ਉਹ ਵੀ ਚੇਂਜ ਹੁੰਦੇ ਨਜ਼ਰ ਆ ਰਹੇ ਨੇ, ਕਿਉਂਕਿ ਕਿਸੇ ਢੰਗ ਨਾਲ ਪਹਿਲਾਂ ਚਾਹੇ ਹੁਕਮਰਾਨ ਪਾਰਟੀ ਹੋਵੇ ਆਮ ਆਦਮੀ ਪਾਰਟੀ, ਚਾਹੇ ਵਿਪਕਸ਼ੀ ਦਲ ਹੋਣ, ਚਾਹੇ ਕਾਂਗਰਸ ਦੀ ਗੱਲ ਕਰੀਏ, ਚਾਹੇ ਬੀਜੇਪੀ ਦੇਸ਼ ਦੀ ਸਭ ਤੋਂ ਵੱਡੀ ਪਾਰਟੀ, ਚਾਹੇ ਅਕਾਲੀ ਦਲ ਦੀ, ਇਹਨਾਂ ਦੇ ਗ੍ਰਾਫ ਸੈਟਿੰਗ ਹੋਈ ਹੋਈ ਸੀ ਵੀ ਕਿੰਨੇ ਪਰਸੈਂਟ ਅਗਰ ਵੋਟ ਪਏਗੀ ਤਾਂ ਅਸੀਂ ਜਿੱਤ ਦੇ ਵੱਲ ਵਧਾਂਗੇ ਜਾਂ ਇੰਨੇ ਪਰਸੈਂਟ ਵੋਟ ਪਏਗੀ ਤਾਂ ਕਾਂਗਰਸ ਨੂੰ ਨੁਕਸਾਨ ਹੋਏਗਾ। ਪਰ ਉਹ ਸਾਰੇ ਸਮੀਕਰਨ ਤੇ ਇੱਕ ਤਰ੍ਹਾਂ ਦਾ ਵਿਰਾਮ ਲੱਗ ਗਿਆ, ਕਿਉਂਕਿ ਵੈਸਟ ਦੀ ਚੋਣ ਜਿਹੜੀ ਹੈ ਉਹ ਹੋ ਤਾਂ ਗਈ ਹੈ, ਪਰ VOTING ਕਿਤੇ ਨਾ ਕਿਤੇ ਘੱਟ ਹੋਈ ਹੈ। ਸਮੀਕਰਨ ਵਿਗੜਦੇ ਨਜ਼ਰ ਆ ਰਹੇ ਨੇ। ਕੋਈ ਵੀ ਹੁਣ ਪਾਰਟੀਆਂ ਦੇ ਜਿਹੜੇ ਲੋਕ ਨੇ ਜਾਂ ਵੱਡੇ ਲੀਡਰ ਨੇ, ਉਹ ਕੋਈ ਵੀ ਕਿਸੇ ਢੰਗ ਨਾਲ ਆਪਣੀ ਜਿੱਤ ਨੂੰ ਥੰਬ ਨਹੀਂ ਲਗਾ ਰਹੀ ਵੀ ਜਿੱਤ ਸਾਡੀ ਪੱਕੀ ਹੈ। ਉਹ ਕਿਤੇ ਨਾ ਕਿਤੇ ਅਸਮੰਜਸ ਵਾਲੀ ਸਥਿਤੀ ਲੁਧਿਆਣੇ ਦੇ ਵਿੱਚ ਬਣ ਗਈ ਹੈ। ਤੇ ਚਾਹੇ ਸੰਜੀਵ ਅਰੋੜਾ ਦੀ ਗੱਲ ਕਰੀਏ, ਕਿਉਂਕਿ ਉਹਨਾਂ ਨੇ ਜਿਸ ਢੰਗ ਨਾਲ ਬੂਮ ਦਿੱਤਾ ਆਪਣੀ ਕੰਪੇਨ ਨੂੰ ਔਰ ਸਰਕਾਰ ਦੇ ਹੁੰਦਿਆਂ ਅ, ਇੱਕ ਤਰ੍ਹਾਂ ਦੀ ਵੱਡੇ ਲੀਡਰਾਂ ਦਾ ਲੁਧਿਆਣੇ ਜਮਾਵੜਾ ਹੋ ਗਿਆ ਔਰ ਇੱਕ ਤਰ੍ਹਾਂ ਦਾ ਬੂਸਟਾ ਮਿਲਦਾ ਸੀ ਆਮ ਆਦਮੀ ਪਾਰਟੀ ਨੂੰ। ਜਿੱਥੇ ਦੇਖਦੇ ਸੀ ਆਮ ਆਦਮੀ ਪਾਰਟੀ ਦੇ ਚਰਚੇ ਲੁਧਿਆਣੇ ਸ਼ਹਿਰ ਦੇ ਵਿੱਚ, ਵੈਸਟ ਦੇ ਵਿੱਚ ਦੇਖਣ ਨੂੰ ਮਿਲਦੇ ਸੀ। ਔਰ ਪਰ ਇੱਕ ਚੀਜ਼ ਉਹਦੇ ਵਿੱਚੋਂ ਹੋ ਕੇ ਨਿਕਲੀ ਆ ਵੀ ਭਾਰਤ ਭੂਸ਼ਣ ਆਸ਼ੂ ਨੇ ਪਿਛਲੇ ਜਿਹੜੇ ਤਿੰਨ ਚਾਰ ਦਿਨ ਲਾਸਟ ਜਿਹੜੇ ਕੰਪੇਨ ਦੇ ਰਹਿ ਗਏ ਸੀ, ਭਾਰਤ ਭੂਸ਼ਣ ਨੇ ਉਹਨਾਂ ਨੇ ਵੀ ਇੱਕੋ ਦਮ ਆਪਣੀ ਜਿਹੜੀ ਕੰਪੇਨ ਉਹਦੇ 'ਚ ਵੀ ਇੱਕ ਤਰ੍ਹਾਂ ਦੀ ਤੇਜ਼ੀ ਲਿਆਂਦੀ। ਨਹੀਂ ਤਾਂ ਅਮੂਮਨ ਇੱਦਾਂ ਹੁੰਦਾ ਵੀ ਜਦੋਂ ਸਰਕਾਰ ਦੇ ਨਾਲ ਜਿਮਨੀ ਚੋਣ ਦੇ ਵਿੱਚ ਇਲੈਕਸ਼ਨ ਹੋਣ ਤਾਂ ਕਿਤੇ ਨਾ ਕਿਤੇ ਦੂਸਰੇ ਕੈਂਡੀਡੇਟ ਜਾਂ ਦੂਜੀਆਂ ਪਾਰਟੀਆਂ ਦੇ ਜਿਹੜੇ ਕੈਂਡੀਡੇਟ ਨੂੰ ਕਿਤੇ ਨਾ ਕਿਤੇ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰਦੇ ਨੇ ਜਾਂ ਕਿਤੇ ਨਾ ਕਿਤੇ ਆਪਣੇ ਆਪ ਨੂੰ ਕਮਜ਼ੋਰ ਫੀਲ ਕਰਦੇ ਨੇ। ਪਰ ਭਾਰਤ ਭੂਸ਼ਣ ਆਸ਼ੂ ਨੇ ਇੱਕ ਤਰ੍ਹਾਂ ਦੀ ਐਸੀ ਐਗਜ਼ਾਮਪਲ ਸੈੱਟ ਕੀਤੀ ਹੈ ਵੀ ਪਿਛਲੇ ਦੋ ਚਾਰ ਦਿਨਾਂ ਦੇ ਵਿੱਚ ਇੱਕੋ ਦਮ ਆਪਣੀ ਕੰਪੇਨ ਦੇ ਵਿੱਚ ਤੇਜ਼ੀ ਲਿਆਂਦੀ ਹੈ ਔਰ ਵਨ ਟੂ ਵਨ ਲੋਕਾਂ ਨਾਲ ਜਾ ਕੇ ਮਿਲਣੀਆਂ ਕੀਤੀਆਂ। ਸੋ ਉਹਦਾ ਰਿਜ਼ਲਟ ਹੈ ਵੀ ਕਾਂਗਰਸ ਪਾਰਟੀ ਜਿਹੜੀ ਆ ਉਹ ਦੁਬਾਰਾ ਇਲੈਕਸ਼ਨ ਦੇ ਵਿੱਚ ਮੁੜ ਆ ਖੜੀ। ਗੱਲ ਕਰ ਲਈਏ ਹੁਣ ਬੀਜੇਪੀ ਦੀ, ਤੇ ਬੀਜੇਪੀ ਜਿਹੜੀ ਹੈ ਉਹ ਤੁਹਾਨੂੰ ਦੱਸਦੀ ਹੈ ਵੀ ਜੀਵਨ ਗੁਪਤਾ ਨੂੰ ਕੈਂਡੀਡੇਟ ਬਣਾਇਆ ਭਾਰਤੀ ਜਨਤਾ ਪਾਰਟੀ ਨੇ, ਇੱਕ ਸਾਫ਼ ਛਵੀ ਵਾਲਾ ਉਮੀਦਵਾਰ। ਰਵਨੀਤ ਸਿੰਘ ਬਿੱਟੂ ਵੱਡੇ ਲੀਡਰ, ਮੰਤਰੀ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਪੇਨ ਕੀਤੀ। ਹੋਰ ਪੰਜਾਬ ਦੇ ਵੱਡੇ ਲੀਡਰ ਸਾਹਿਬਾਨਾਂ ਨੇ ਲੁਧਿਆਣੇ ਜਮਾਵੜਾ ਲਗਾਇਆ। ਔਰ ਖਾਸ ਗੱਲ ਹੈ ਵੀ ਜਿਹੜਾ ਜ਼ਮੀਨੀ ਤੌਰ ਤੇ ਉਹਨਾਂ ਦਾ ਵਰਕਰ ਹੈ, ਜਿਸ ਨੂੰ ਆਪਾਂ ਆਰ ਐਸ ਐਸ ਦੇ ਨਾਮ ਤੋਂ ਵੀ ਕਹਿ ਸਕਦੇ ਵੀ ਜੋ ਰਾਸ਼ਟਰੀ ਸਵੈਮ ਸੇਵਕ ਦੇ ਉਹਨਾਂ ਦੇ ਜੋ ਵਰਕਰ ਨੇ, ਉਹਨਾਂ ਨੇ ਘਰ ਘਰ ਜਾ ਕੇ ਇੱਕ ਬੀਜੇਪੀ ਦੀ ਜੋ ਲਹਿਰ ਬਣਾਈ ਹੈ ਜੀਵਨ ਗੁਪਤਾ ਦੇ ਹੱਕ ਦੇ ਵਿੱਚ, ਉਹ ਵੀ ਕਿਤੇ ਨਾ ਕਿਤੇ ਮੈਟਰ ਕਰਦੀ ਹੈ ਵੀ ਬੀਜੇਪੀ ਨੂੰ ਵੀ ਥੋੜ੍ਹਾ ਇੱਥੋਂ ਪੋਜ਼ੀਟਿਵ ਦੇਖਿਆ ਜਾ ਸਕਦਾ, ਕਿਉਂਕਿ ਵੈਸਟ ਦੀ ਚੋਣ ਦੇ ਵਿੱਚ ਰਵਨੀਤ ਸਿੰਘ ਬਿੱਟੂ ਉਹਨਾਂ ਦਾ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਰਿਹਾ, ਚਾਹੇ ਉਹ ਇਲੈਕਸ਼ਨ ਰਾਜੇ ਵੜਿੰਗ ਤੋਂ ਹਾਰ ਗਏ, ਪਰ ਪੰਤਾਲੀ ਹਜ਼ਾਰ ਦੇ ਕਰੀਬ ਵੋਟ ਰਵਨੀਤ ਸਿੰਘ ਬਿੱਟੂ ਨੂੰ ਵੈਸਟ ਦੇ ਲੋਕਾਂ ਨੇ ਪਾਈ। ਪਰ ਕੀ ਉਹ ਜਾਦੂ ਦੁਬਾਰਾ ਜੀਵਨ ਗੁਪਤਾ ਜੀ ਦੁਹਰਾ ਪਾਣਗੇ? ਕੀ ਉਸ ਉਹ ਵਿਸ਼ਵਾਸ ਜਿਹੜਾ ਬਿੱਟੂ ਤੇ ਲੋਕਾਂ ਨੇ, ਵੈਸਟ ਦੇ ਲੋਕਾਂ ਨੇ ਜਤਾਇਆ, ਕੀ ਉਹ ਜੀਵਨ ਗੁਪਤਾ ਦੇ ਉੱਪਰ ਵੀ ਇਸੇ ਤਰ੍ਹਾਂ ਜਤਾਣਗੇ? ਪਰ VOTING percentage ਘੱਟ ਹੋਣ ਕਰਕੇ ਬੀਜੇਪੀ ਵੀ ਹੁਣ ਥੋੜ੍ਹੀ ਅਸਮੰਜਸ ਦੀ ਸਥਿਤੀ 'ਚ ਹੈ ਵੀ ਹੁਣ ਆਉਣ ਵਾਲਾ ਸਮਾਂ ਜਿਹੜਾ ਕੀ ਬਣੇਗਾ, ਕਿਉਂਕਿ ਪੰਤਾਲੀ ਹਜ਼ਾਰ ਵੋਟ ਪੈਣੀ ਤੇ ਹੁਣ ਅੱਜ ਦੀ ਤਰੀਕ ਦੇ ਵਿੱਚ ਜੋ ਐਵਰੇਜ ਲਾਈ ਜਾਂਦੀ ਹੈ ਵੀ ਜਿਸ ਕੈਂਡੀਡੇਟ ਨੂੰ ਵੀ ਤੀਹ ਹਜ਼ਾਰ ਦੇ ਕਰੀਬ ਵੋਟ ਪੈ ਗਈ, ਉਹ ਜਿੱਤ ਦੀ ਕਗਾਰ ਦੇ ਨੇੜੇ ਪਹੁੰਚ ਜਾਏਗਾ। ਸੋ ਇੱਦਾਂ ਹੀ ਅਕਾਲੀ ਦਲ ਹੈ। ਅਕਾਲੀ ਦਲ ਪੰਥਕ ਪਾਰਟੀ ਹੋਣ ਦੇ ਨਾਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮਿਲਣੀਆਂ ਕੀਤੀਆਂ, ਲੁਧਿਆਣੇ ਗਲੀ ਗਲੀ ਦੇ ਵਿੱਚ ਆ ਕੇ ਉਹ ਵੋਟਰਾਂ ਨੂੰ ਮਿਲੇ, ਵੋਟਰਾਂ ਦੇ ਨਾਲ ਉਹਨਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਔਰ ਪ੍ਰਪਕਾਰ ਸਿੰਘ ਘੁੰਮਣ ਨੂੰ ਉਹਨਾਂ ਨੇ ਜਿਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ, ਉਹ ਵੀ ਕਿਤੇ ਨਾ ਕਿਤੇ ਵੈਸਟ ਦੀਆਂ ਗਲੀਆਂ ਦੇ ਵਿੱਚ ਘੁੰਮਦੇ ਨਜ਼ਰ ਆਏ। ਉਹ ਲੋਕਾਂ ਨਾਲ ਆਪਣੀ ਵਨ ਟੂ ਵਨ ਵੀ ਕੀਤੀ। ਪਰ ਹੁਣ ਆਉਣ ਵਾਲਾ ਸਮਾਂ ਦੱਸੇਗਾ ਵੀ ਪੰਥਕ ਪਾਰਟੀ ਨੂੰ ਲੋਕ ਕਿੰਨਾ ਕੁ ਪਸੰਦ ਕਰਦੇ ਨੇ, ਕਿੰਨਾ ਕੁ ਜਾਦੂ ਹੈ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਵੈਸਟ ਦੇ ਲੋਕਾਂ ਦੇ ਉੱਪਰ ਦੇਖਣ ਨੂੰ ਮਿਲੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਇੱਕ ਟਰਨਿੰਗ ਪੁਆਇੰਟ ਜਿਹੜਾ ਵੱਡਾ ਪੁਆਇੰਟ ਇਹ ਆ ਰਿਹਾ ਹੈ ਵੀ ਸੱਤਾਧਰ ਜਿਹੜੀ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦੇ ਵਿਚਾਲੇ ਇੱਕ ਤਰ੍ਹਾਂ ਦੀ ਸ਼ਬਦੀ ਜੰਗ ਵੀ ਸ਼ੁਰੂ ਹੋਈ ਹੋਈ ਸੀ ਔਰ ਕਾਂਗਰਸ ਪਾਰਟੀ ਦੇ ਬੰਦੇ ਜਿਹੜੇ ਕੌਂਸਲਰ ਨੇ ਜਾਂ ਵੱਡੇ ਲੀਡਰ ਨੇ, ਉਹਨਾਂ ਨੇ ਆਮ ਆਦਮੀ ਪਾਰਟੀ ਨੇ ਆਪਣੀ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਵਾਈ, ਉਹਨਾਂ ਦੇ ਝਾੜੂ ਦਾ ਸਰੋਪਾ ਉਹਨਾਂ ਦੇ ਗਲਾਂ ਵਿੱਚ ਪਾਇਆ ਔਰ ਕਾਂਗਰਸ ਨੂੰ ਕਿਤੇ ਨਾ ਕਿਤੇ ਢਾਹ ਲੱਗੀ। ਪਰ ਇਸ ਦੇ ਬਾਵਜੂਦ ਭਾਰਤ ਭੂਸ਼ਣ ਆਸ਼ੂ ਨੇ ਆਪਣੀ ਲੀਡਰਸ਼ਿਪ ਨੂੰ ਇੱਕ ਅਲੱਗ ਰਸਤਾ ਦਿਖਾਇਆ, ਜਾਂ ਕਹਿ ਸਕਦੇ ਹਾਂ ਵੀ ਜਿਹੜੇ ਵੱਡੇ ਲੀਡਰ ਨੇ, ਚਾਹੇ ਚਰਨਜੀਤ ਸਿੰਘ ਚੰਨੀ ਹੋਣ, ਚਾਹੇ ਰਾਣਾ ਗੁਰਜੀਤ ਹੋਣ ਤੇ ਚਾਹੇ ਹੁਣ ਪ੍ਰਗਟ ਸਿੰਘ, ਇਹ ਤਿੰਨਾਂ ਜਿਹੜੇ ਵੱਡੇ ਲੀਡਰਾਂ ਨੇ ਆਸ਼ੂ ਦੀ ਕੰਪੇਨ ਨੂੰ ਬੜਾ ਵੱਡਾ ਇੱਕ ਹੁੰਗਾਰਾ ਮਾਰਿਆ। ਸਾਰੀ ਆਫਿਸ ਦੀ ਜਿਹੜੀ ਕਾਰਗੁਜ਼ਾਰੀ ਹੈ, ਇਹ ਵੱਡੇ ਲੀਡਰਾਂ ਦੇ ਇਰਦ ਗਿਰਦ ਚੱਲੀ। ਜਿੰਨੀਆਂ ਵੱਡੀਆਂ ਪ੍ਰੈਸ ਕਾਨਫਰੰਸਾਂ ਨੇ, ਇਹ ਲੀਡਰਾਂ ਦੇ ਇਰਦ ਗਿਰਦ ਚੱਲੀਆਂ ਔਰ ਜਿੰਨੇ ਵੀ ਵੱਡੇ ਬਿਆਨ ਜਿਹੜੇ ਦਿੱਤੇ ਗਏ ਨੇ ਆਸ਼ੂ ਦੇ ਹੱਕ ਦੇ ਵਿੱਚ, ਇਹ ਲੀਡਰਾਂ ਦੇ ਹੋ ਕੇ ਕੋਲੋਂ ਦੀ ਨਿਕਲੇ ਨੇ। ਸੋ ਇਸ ਚੀਜ਼ ਦਾ ਉਹਨਾਂ ਨੂੰ ਫਾਇਦਾ ਮਿਲਿਆ। ਔਰ ਦੂਜੇ ਪਾਸੇ ਜਿਹੜਾ ਨੁਕਸਾਨ ਦੀ ਗੱਲ ਕਰੀਏ ਤਾਂ ਰਾਜਾ ਵੜਿੰਗ ਗਰੁੱਪ ਹੈ ਜਿਹੜਾ, ਉਹ ਕਿਤੇ ਨਾ ਕਿਤੇ ਨਦਾਰਦ ਰਿਹਾ। ਇੱਕ ਦਿਨ ਜ਼ਰੂਰ ਰਾਜਾ ਵੜਿੰਗ ਨੇ ਆ ਕੇ ਪ੍ਰੈਸ ਕਾਨਫਰੰਸ ਦੇ ਵਿੱਚ ਆਪਣੀ ਹਾਜ਼ਰੀ ਲਵਾਈ ਔਰ ਆਸ਼ੂ ਦੇ ਹੱਕ ਦੀ ਗੱਲ ਕੀਤੀ, ਪਰ ਉਸ ਤੋਂ ਬਾਅਦ ਰਾਜੇ ਵੜਿੰਗ ਦੇ ਜਿਹੜੇ ਹੱਕ ਦੇ ਨਾਲ ਦੇ ਉਹਦੇ ਲੀਡਰਸ ਨੇ, ਚਾਹੇ ਉਹ ਜ਼ਿਲ੍ਹਾ ਪ੍ਰਧਾਨ ਦੀ ਗੱਲ ਕਰੀਏ, ਚਾਹੇ ਉਹ ਪੁਰਾਣੇ ਐਕਸ ਐਮਐਲਏ ਦੀ ਗੱਲ ਕਰੀਏ, ਉਹ ਵੀ ਕਿਤੇ ਨਾ ਕਿਤੇ ਆਸ਼ੂ ਦੀ ਜਿਹੜੀ ਕੰਪੇਨ ਆ ਉਹਦੇ ਵਿੱਚ ਨਦਾਰਦ ਰਹੇ, ਕਿਤੇ ਨਜ਼ਰ ਨਹੀਂ ਆਏ। ਹੁਣ ਦੇਖਣ ਵਾਲੀ ਗੱਲ ਹੋਊਗੀ ਵੀ ਰਿਜ਼ਲਟ ਚਾਹੇ ਕਾਂਗਰਸ ਦੀ ਫੇਵਰ ਦੇ ਵਿੱਚ ਰਵੇ, ਚਾਹੇ ਕਾਂਗਰਸ ਦੇ ਉਲਟ ਰਵੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਦੀਆਂ ਜਿਹੜੀਆਂ ਗਤੀਵਿਧੀਆਂ ਨੇ ਜਾਂ ਕਾਂਗਰਸ ਦੀਆਂ ਮੁਸ਼ਕਲਾਂ ਨੇ, ਉਹ ਥੋੜ੍ਹੀਆਂ ਵੱਧ ਸਕਦੀਆਂ, ਕਿਉਂਕਿ ਹੁਣ ਜਿਹੜੀ ਹੈ ਧੜੇਬੰਦੀ ਉਹ ਅਲੱਗ ਤਰ੍ਹਾਂ ਨਾਲ ਚੱਲੇਗੀ। ਕਾਂਗਰਸ ਦਾ ਗੁੱਟ ਇੱਕ ਅਲੱਗ ਚੱਲੇਗਾ ਔਰ ਦੂਸਰੇ ਪਾਸੇ ਰਾਜਾ ਵੜਿੰਗ ਦਾ ਅਲੱਗ ਚੱਲੇਗਾ, ਭਾਰਤ ਭੂਸ਼ਣ ਆਸ਼ੂ ਦਾ ਅਲੱਗ ਚੱਲੇਗਾ। ਪਰ ਇਹਦੇ ਚੋਂ ਇੱਕ ਸਿੱਟਾ ਨਿਕਲਿਆ ਵੀ ਭਾਰਤ ਭੂਸ਼ਣ ਆਸ਼ੂ ਦਾ ਰਿਜ਼ਲਟ ਜੋ ਮਰਜ਼ੀ ਨਿਕਲੇ, ਪਰ ਪਾਰਟੀ ਦੇ ਵਿੱਚ ਉਹਨਾਂ ਦਾ ਕੱਦ ਅੱਗੇ ਨਾਲੋਂ ਜ਼ਰੂਰ ਵੱਡਾ ਹੋ ਜਾਏਗਾ। ਪਰ ਆਉਣ ਵਾਲਾ ਸਮਾਂ ਦੱਸੇਗਾ ਵੀ ਹੁਣ ਕਿਸ ਢੰਗ ਨਾਲ ਵੈਸਟ ਦੇ ਵੋਟਰਾਂ ਨੇ ਕਿਸ ਕੈਂਡੀਡੇਟ ਦੇ ਉੱਤੇ ਵਿਸ਼ਵਾਸ ਦਿਖਾਇਆ। ਉਹ ਹੁਣ ਤੇਈ ਤਰੀਕ ਨੂੰ ਜਿਹੜੇ ਬਕਸੇ ਬੰਦ ਹੋ ਗਏ ਨੇ, ਮਸ਼ੀਨਾਂ ਦੇ ਵਿੱਚ VOTING ਬੰਦ ਹੋ ਗਈ ਹੈ, ਉਹ ਤੇਈ ਤਰੀਕ ਨੂੰ ਸਵੇਰੇ ਜਦੋਂ ਖੁੱਲ੍ਹੇਗੀ ਤੇ ਆਪਾਂ ਨੂੰ ਪਤਾ ਲੱਗ ਜਾਏਗਾ ਵੀ ਕਿਸ ਕੈਂਡੀਡੇਟ ਨੂੰ ਵੈਸਟ ਦੇ ਲੋਕਾਂ ਨੇ ਐਮਐਲਏ ਦਾ ਤਾਜ ਪਹਿਨਾਣਾ। ਪਰ ਇਲੈਕਸ਼ਨ ਜਿਸ ਢੰਗ ਨਾਲ ਰੋਚਕ ਹੋਇਆ ਸੀ ਔਰ ਕਹਿ ਸਕਦੇ ਹਾਂ ਵੀ ਜਿਹੜਾ ਉਸ ਦਾ ਰਿਜ਼ਲਟ ਹੈ ਉਹ ਉਸ ਤੋਂ ਵੀ ਵੱਡਾ ਜ਼ਿਆਦਾ ਰੋਮਾਂਚਕ ਹੋਣ ਜਾ ਰਿਹਾ, ਕਿਉਂਕਿ VOTING ਘੱਟ ਹੋਣ ਦੇ ਕਾਰਨ ਕੋਈ ਵੀ ਪਾਰਟੀ ਜ਼ਿਆਦਾ ਆਪਣੇ ਆਪ ਨੂੰ ਹੰਡਰਡ ਪਰਸੈਂਟ ਨਹੀਂ ਕਹਿ ਰਹੀ ਵੀ ਸਾਡੀ ਜਿੱਤ ਪੱਕੀ ਹੈ, ਐਲਾਨ ਹੋਣਾ ਬਾਕੀ ਹੈ, ਕਿਉਂਕਿ ਇਲੈਕਸ਼ਨ ਤੋਂ ਪਹਿਲਾਂ ਇਹ ਚੀਜ਼ਾਂ ਹੁੰਦੀਆਂ ਵੀ ਜਿੱਤ ਸਾਡੀ ਪੱਕੀ ਹੈ, ਐਲਾਨ ਹੋਣਾ ਬਾਕੀ ਹੈ। ਪਰ ਵੋਟ ਘੱਟ ਹੋਣ ਕਰਕੇ ਸਾਰੀਆਂ ਪਾਰਟੀਆਂ ਸਥਿਤੀਆਂ ਅਸਮੰਜਸ ਦੇ ਵਿੱਚ ਨੇ, ਕੋਈ ਵੀ ਕਲੀਅਰ ਨਹੀਂ ਹੋ ਰਿਹਾ। ਪਰ ਦੇਖਣ ਵਾਲੀ ਗੱਲ ਹੋਏਗੀ ਵੀ ਤੇਈ ਤਰੀਕ ਨੂੰ ਕਿਸ ਢੰਗ ਨਾਲ ਰਿਜ਼ਲਟ ਆਂਦਾ ਔਰ ਕਿਹੜੇ ਕੈਂਡੀਡੇਟ ਨੂੰ ਅਸੈਂਬਲੀ ਦੀਆਂ ਪੌੜੀਆਂ ਚੜ੍ਹਨ ਦਾ ਮੌਕਾ ਦੇਣਗੇ ਵੈਸਟ ਦੇ ਵੋਟਰ, ਇਹ ਆਉਣ ਵਾਲਾ ਸਮਾਂ ਦੱਸੇਗਾ। ਧੰਨਵਾਦ।